ਅੰਦਰ ਚੱਲ। ਕਿਹਨੂੰ ਦਿੱਤਾ ਗੁਟਕਾ ਸਾਹਿਬ? ਆ ਵੀਡੀਓ ਬਣਾਇਆ ਦੀ ਯਾਰ।
ਉਧਰ।
ਕਿਹਨੂੰ ਦਿੱਤਾ ਗੁਟਕਾ ਸਾਹਿਬ? ਕਿਹਨੂੰ ਦਿੱਤਾ ਤੂੰ?
ਕਿਹਨੂੰ ਦਿੱਤਾ ਤੂੰ? ਇਹਨੇ ਕਹਿੰਦੇ ਘਰ ਦੇ ਨਾਲ ਹੈਗੇ ਖਾਤੇ, ਕਹਿੰਦੇ ਘਰ ਦੇ ਨਾਲ ਹੈਗੇ।
ਤੂੰ ਦੱਸ ਕਿਹਨੂੰ ਦਿੱਤਾ ਹੈ? ਇਹਦੇ ਘਰ ਦੇ ਨਾਲ ਆ। ਤੂੰ ਗੁਟਕਾ ਲੈਣ ਆਇਆ, ਤੇਰੇ ਨਾਲ ਕੌਣ ਆਇਆ ਸੀ?
ਮੈਂ ਪੁੱਛਿਆ ਇਹਨੂੰ,
ਕੋਈ ਨਹੀਂ ਆਇਆ ਅੰਕਲ ਜੀ।
ਕੀ ਕਿਹਾ ਤੈਨੂੰ ਆ ਕੇ?
ਮੈਂ ਕਿਹਾ ਬਾਬਾ ਜੀ ਗੁਟਕਾ ਸਾਹਿਬ ਦੇ ਦਿਓ।
ਮੈਂ ਪੁੱਛਿਆ ਤੈਨੂੰ ਕਿਹਦੇ ਕੋਲ ਲੈਣਾ, ਤੂੰ ਕਿਹਨੇ ਲੈਣਾ ਗੁਟਕਾ?
ਹਾਂ, ਤੇ ਤੂੰ ਕੀ ਕਿਹਾ ਇਹਨੂੰ?
ਮੈਂ ਕਿਹਾ ਬਾਬਾ ਜੀ ਚਾਹੀਦਾ।
ਚਾਹੀਦਾ ਵਾ। ਏਦਾਂ ਦੇਤਾ ਗੁਟਕਾ ਨੇ ਤੈਨੂੰ? ਦੱਸ, ਇਹ ਗੁਟਕਾ ਦੇਤਾ ਹੀ ਇਹਨੂੰ। ਇਹ ਨਸ਼ਾ ਕਰਦਾ ਵਾ, ਉੱਥੇ ਆ ਕੇ ਅੰਗ ਪਾੜਦੇ ਗੁਟਕਾ ਸਾਹਿਬ ਦੇ ਫੇਰ।
ਨਹੀਂ ਖਾਲਸਾ ਜੀ,
ਇਹ ਤਾਂ ਚੱਲ ਜੇ ਬੱਚਾ ਵਾ, ਕੱਲ ਨੂੰ ਕੋਈ ਹੋਰ ਆ ਜਾਏ ਤੇ ਫੇਰ?
ਇਹ ਤੇ ਬੱਚਾ ਵਾ, ਤੈਨੂੰ ਕੋਈ ਵੀ ਆ ਗੁਟਕਾ ਸਾਹਿਬ ਤੁਸੀਂ ਦੇ ਦਿੰਦੇ ਜੇ ਗੁਟਕਾ।
ਮੇਰੀ ਬੇਨਤੀ ਸੁਣੋ।
ਬੇਨਤੀ ਤੈਨੂੰ ਮੈਂ ਕਰਾਉਣਾ, ਤੈਨੂੰ ਬੇਨਤੀ ਚਿੰਤਾ ਕਾਹਤੋਂ ਕਰਦਾ ਤੂੰ?
ਨਹੀਂ,
ਤੁਸੀਂ ਦੁਕਾਨਦਾਰੀਆਂ ਬਣਾਈਆਂ, ਧੰਦਾ ਬਣਾਇਆ ਬਾਣੀ ਦਾ, ਤੁਹਾਨੂੰ ਸ਼ਰਮ ਨਹੀਂ ਤੁਹਾਨੂੰ?
ਇਹਨੇ ਕਿਹਾ ਕਿ
ਪੰਜਾਬ ਸਮਝੀ ਕੀ ਪਾਜਨ ਚੋ।
ਇਹਨੂੰ ਦੱਸ ਪਹਿਲਾਂ ਮੈਨੂੰ, ਇਹਨੂੰ ਕਿਵੇਂ ਦੇਤਾ ਗੁਟਕਾ ਸਾਹਿਬ ਤੂੰ? ਕੌਣ ਹੈ ਇਹ?
ਇਹਨੇ ਮੈਨੂੰ ਕਿਹਾ ਕਿ ਮੇਰੇ ਘਰਦਿਆਂ ਨੇ ਨਾਲ ਨਹੀਂ।
ਕਿੱਥੇ ਹੈ ਘਰ ਦੇ ਨਾਲ ਵੇਖਿਆ ਤੂੰ? ਤੂੰ ਪੁੱਛਿਆ ਘਰ ਦੇ ਕਿੱਥੇ ਆ?
ਨਹੀਂ, ਇਹ ਨਹੀਂ।
ਫੇਰ ਤੂੰ ਕਿਉਂ ਗੁਟਕਾ ਸਾਹਿਬ ਦੇਤਾ ਉਹਨੂੰ ਏਦਾਂ? ਇਹ ਜਾ ਕੇ ਉੱਥੇ ਅੰਗ ਪਾੜ ਕੇ ਸੁੱਟਦੇ ਮਾਰੇ, ਕੌਣ ਜ਼ਿੰਮੇਵਾਰ ਆ? ਤੁਹਾਡੇ ਕੋਲ ਖੋਲਿਆ? ਇੱਧਰ ਰੱਖ ਇਹਨੂੰ, ਸਾਡੇ ਨੂੰ ਇੱਧਰ ਰੱਖ, ਇੱਧਰ ਰੱਖ ਇਹਨੂੰ। ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ? ਗੁਟਕਾ ਸਾਹਿਬ ਤੇਰੇ ਕੋਲ ਅਥਾਰਟੀ ਪੋਥੀਆਂ ਵਿੱਚ ਤੇਰੇ ਕੋਲ ਅਥਾਰਟੀ ਕੀ ਤੇਰੇ ਕੋਲ?
ਇਹ ਥੋੜ।
ਆ ਵੇਖੋ ਜੀ ਸੰਗਤ ਜੀ, ਨਿਤਨੇਮ ਦਾ ਗੁਟਕਾ ਸਾਹਿਬ ਆ। ਆ ਬੱਚਾ ਇਹਦੇ ਕੋਲ, ਅਸੀਂ ਸਾਨੂੰ ਰਾਹ ਖਲੋਤਾ ਤੇ ਜਾਣ ਡਿਆ ਸੀ, ਉੱਥੇ ਮਿਲਿਆ ਤੇ ਮੈਨੂੰ ਸ਼ੱਕ ਹੋਇਆ। ਵੈਸੇ ਹੀ ਮੈਂ ਪੁੱਛਿਆ ਇਹਨੂੰ, ਮੈਂ ਆ ਕੀ ਲੈ ਕੇ ਆਇਆ ਗੁਟਕਾ? ਮੈਂ ਕਿੱਥੋਂ ਲੈ ਕੇ ਆਇਆ? ਕਹਿੰਦਾ।